ਭਾਬੀ ਭਾਬੀ ਗਲਤੀ ਹੋ ਗਈ, ਭਾਬੀ ਗਲਤੀ ਹੋ ਗਈ, ਮੈਂ ਤੇਰੇ ਪੈਰੀ ਪੈ ਜਾ। ਭਾਬੀ ਗਲਤੀ ਹੋ ਗਈ।
ਓਏ ਬਸ ਬਸ, ਇੰਨਾ ਬਹੁਤ ਬਹੁਤ।
ਲੱਛਣ ਕਰਦਾ।
ਲੱਛਣ ਨਹੀਂ ਕਰਦਾ ਯਾਰ ਮ- ਗਲਤੀ ਮੰਨ ਲਈ ਉਹਨੇ, ਹੋਰ ਦੱਸ ਨਵੇੜੇ।
ਗਲਤੀ ਹੋ ਗਈ।
ਮੈਂ ਮੈਂ ਤੇਰੀ ਗੱਲ ਸੁਣਾ, ਮੈਂ ਤਿੰਨ ਪਿੰਡਾਂ 'ਚ ਮੇਰੇ ਉਹਦੇ ਮਿਲੇ ਵਾ, ਮੈਂ ਕਹਿੰਦਾ ਘਰ ਦਾ ਮਸਲਾ ਘਰ ਹੀ ਨਿਬੜਦਾ, ਉਹ ਨਹੀਂ ਸਮਝਦਾ।
ਉਹ ਤਾਇਆ, ਘਰ ਦਾ ਮਸਲਾ ਨਿਬੇੜ ਤਿੰਨ ਪਿੰਡਾਂ ਦੇ, ਉਹਦੇ ਬਾਅਦ ਚ ਕੰਮ ਕਰੀ।
ਗੱਲ ਸੁਣ, ਚੁੱਪ ਕਰ ਜਾ, ਮੇਰੀ ਗੱਲ ਸੁਣ ਲੈ। ਡਾਕਟਰ ਰੋਟ ਚੁੱਪ ਕਰ, ਮੇਰੀ ਗੱਲ ਸੁਣ ਗੁੱਡੀ। ਅਹ ਤੂੰ ਮੇਰੀ ਗੱਲ ਸੁਣ, ਮੈਨੂੰ ਇਹਦੇ ਨਾਲ ਰਹਿ ਕੇ ਅੰਗਰੇਜ਼ੀ ਆਉਣ ਲੱਗ ਗਈ ਥੋੜੀ ਥੋੜੀ ਬਾਅਦ ਸਾਹਿਬ।
ਮੈਂ ਸਿਖਾਉਣਾ ਨਾ
ਮੇਰੀ ਮੇਰੀ ਗੱਲ ਸੁਣ ਪੁੱਤ, ਗੱਲ ਇਹ ਆ ਕਿ ਕੋਈ ਗੱਲ ਨਹੀਂ, ਅਹ ਚੱਲ ਕੋਈ ਨਹੀਂ, ਮੁੰਡੇ ਤੋਂ ਗਲਤੀ ਹੋਈ, ਕੋਈ ਨਹੀਂ, ਆਪਾਂ ਫਿਰ ਮਿਸਤਰੀ ਇਹਦੇ ਬੰਨਿਓ ਕਰਾ ਲਾਂਗੇ, ਇਹਦੀ ਅਮਰੀਕਾ 'ਚ ਗੱਲ ਚੱਲੀ ਜਾਂਦੀ ਆ, ਸਮਝ?
ਆਪ- ਆਪਾਂ ਬੰਦੇ ਲੈ ਚੱਲਾਂਗੇ।
ਹਾਂ, ਉਹ ਮੇਰੀ ਹੱਥ ਮੇਰੀ ਗੱਲ, ਬੰਦੇ ਬੰਦਿਆਂ ਦਾ ਵੀ ਹੱਲ ਮੈਂ ਕਰੂੰ, ਮੈਂ ਮੈਂ ਪੁੱਤ ਕਰਾ ਕੇ ਦੂੰ।
ਹਾਂ। ਹਾਂ।
ਮੇਰੇ ਨਾਲ ਤਿੰਨ ਬੰਦ ਪਿੰਡ ਪਿੰਡਾਂ ਦੇ ਬੰਦੇ, ਮੇਰੀ ਗੱਲ ਸੁਣਦਾ, ਉੱਦਾਂ ਮਿਲਾ ਕਰਕੇ ਨਾ ਮੇਰੇ ਨਾਲ ਜੈਡ ਸਿਕਿਉਰਿਟੀ ਆ, ਬੰਦੇ ਬਾਹਲੇ ਆ ਮੇਰੇ ਨਾਲ। ਮੈਂ ਤਾਂ ਦੱਸਾਂ, ਮੈਂ ਤਿੰਨ ਟਰਾਲੀਆਂ ਭਰ ਕੇ ਟਰੈਕਟਰ ਸੱਦ ਲਾ ਜਾਊਗਾ ਨਾ ਸੋਨਾਲੀਕਾ ਟਰੈਕਟਰ।
ਉਹ ਤਾਇਆ, ਐਵੇਂ ਇਹਦੇ ਕੰਨ 'ਚ ਖੁਸਰ ਮੁਸਰ ਜੀ ਨਾ ਕਰ।
ਮੇਰੀ ਮੇਰੀ ਗੱਲ ਸੁਣ।
ਹਾਂ, ਮੇਰੀ ਗੱਲ ਸੁਣ ਤਾਇਆ।
ਤਾਂ ਹੱਕ ਗੱਲ ਸੁਣ ਪੁੱਤ।